Diwali ਤੇ ਪ੍ਰਦੂਸ਼ਣ ਕੰਟਰੋਲ ਅਤੇ ਤਿਉਹਾਰ ਮਨਾਉਣ ਦੇ ਵਿਚਕਾਰ ਸੰਤੁਲਨ ਬਣਾਏ ਰੱਖਣ ਲਈ ਦਿੱਲੀ ਪ੍ਰਸ਼ਾਸਨ ਨੇ ਕੁਝ ਖਾਸ ਨਿਯਮ ਘੋਸ਼ਿਤ ਕੀਤੇ ਹਨ। ਇਸ ਸਾਲ ਸਿਰਫ ਗ੍ਰੀਨ ਕ੍ਰੈਕਰਸ ਹੀ ਆਗਿਅਤ ਹਨ ਅਤੇ ਇਸ ਲਈ ਸਿਰਫ ਉਹੀ ਪਟਾਕੇ ਖਰੀਦੇ ਅਤੇ ਵਰਤੇ ਜਾ ਸਕਦੇ ਹਨ ਜਿਨ੍ਹਾਂ ਕੋਲ ਨੀਰੀ ਸਰਟੀਫਿਕੇਟ ਅਤੇ ਵੈਧ ਕਿਊ ਆਰ ਕੋਡ ਹੋਵੇ। ਪਟਾਕੇ ਵੇਚਣ ਦੀ ਆਗਿਆ ਅੱਠ ਅਕਤੂਬਰ ਤੋਂ ਇੱਕੀ ਅਕਤੂਬਰ ਤੱਕ ਹੈ। ਦਿੱਲੀ ਵਿੱਚ ਪਟਾਕੇ ਜਲਾਉਣ ਦਾ ਸਮਾਂ ਵੀ ਸਖਤੀ ਨਾਲ ਨਿਰਧਾਰਿਤ ਕੀਤਾ ਗਿਆ ਹੈ। Diwali ਤੋਂ ਇੱਕ ਦਿਨ ਪਹਿਲਾਂ ਅਤੇ Diwali ਦੇ ਦਿਨ ਸਵੇਰੇ ਛੇ ਵਜੇ ਤੋਂ ਸੱਤ ਵਜੇ ਤੱਕ ਅਤੇ ਰਾਤ ਅੱਠ ਵਜੇ ਤੋਂ ਦਸ ਵਜੇ ਤੱਕ ਹੀ ਪਟਾਕੇ ਜਲਾਏ ਜਾ ਸਕਦੇ ਹਨ। ਸਟ੍ਰਿੰਗ ਕ੍ਰੈਕਰਸ ਜਾਂ ਲੜੀ ਵਾਲੇ ਪਟਾਕੇ ਪੂਰੀ ਤਰ੍ਹਾਂ ਬੈਨ ਹਨ। ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਗ੍ਰੀਨ ਕ੍ਰੈਕਰਸ ਕਿੱਥੋਂ ਖਰੀਦੇ ਜਾ ਸਕਦੇ ਹਨ? ਦਿੱਲੀ ਵਿੱਚ ਇੱਕ ਸੌ ਅਠਾਸੀ ਅਰਜ਼ੀਆਂ ਵਿੱਚੋਂ ਪ੍ਰਸ਼ਾਸਨ ਨੇ ਸਿਰਫ ਇੱਕ ਸੌ ਤਰੇਸਠ ਸ਼ਾਪਸ ਨੂੰ ਲਾਇਸੈਂਸ ਦਿੱਤਾ ਹੈ। ਸ਼ਾਰਦਾ ਛੱਬੀ, ਈਸਟ ਦਿੱਲੀ ਪੱਚੀ, ਨਾਰਥ ਈਸਟ ਦਿੱਲੀ ਇੱਕੀ, ਨਾਰਥ ਦਿੱਲੀ ਅਠਾਰਾਂ ਲਾਇਸੈਂਸ ਸ਼ਾਪ ਹਨ। ਨੋਇਡਾ ਵਾਸੀਆਂ ਲਈ ਵੀ ਈਸਟ ਦਿੱਲੀ ਦੀਆਂ ਆਥੋਰਾਈਜ਼ਡ ਸ਼ਾਪਸ ਤੋਂ ਪਟਾਕੇ ਖਰੀਦਣੇ ਦੀ ਆਗਿਆ ਹੈ। ਧਿਆਨ ਰੱਖੋ ਕਿ Diwali ਤੋਂ ਬਾਅਦ ਬਚਾ ਹੋਇਆ ਸਟਾਕ ਬਾਈ ਅਕਤੂਬਰ ਤੱਕ ਹੋਲਸੇਲਰਸ ਨੂੰ ਰਿਟਰਨ ਕਰਨਾ ਹੋਵੇਗਾ। ਦਿੱਲੀ ਪੁਲਿਸ ਇਸ ਦੀ ਖਾਸ ਨਿਗਰਾਨੀ ਕਰੇਗੀ। ਕੋਈ ਵੀ ਨਿਯਮਾਂ ਦੀ ਉਲੰਘਣਾ ਕਰਨ ਵਾਲਾ ਲਾਇਸੈਂਸ ਅਤੇ ਸ਼ਾਪ ਦੋਨਾਂ ਲਈ ਸਸਪੈਂਡ ਹੋ ਸਕਦਾ ਹੈ। ਇਸ ਲਈ ਇਸ Diwali ਸੁਰੱਖਿਅਤ ਅਤੇ ਈਕੋ ਫ੍ਰੈਂਡਲੀ ਤਰੀਕੇ ਨਾਲ ਮਨਾਓ। ਗ੍ਰੀਨ ਕ੍ਰੈਕਰਸ ਵਰਤੋਂ ਕਰੋ ਅਤੇ ਨਿਯਮਾਂ ਦਾ ਧਿਆਨ ਰੱਖੋ। ਹੈਪੀ ਅਤੇ ਸੇਫ Diwali. Diwali ਤੇ ਪ੍ਰਦੂਸ਼ਣ ਕੰਟਰੋਲ ਅਤੇ ਤਿਉਹਾਰ ਮਨਾਉਣ ਦੇ ਵਿਚਕਾਰ ਸੰਤੁਲਨ ਬਣਾਏ ਰੱਖਣ ਲਈ ਦਿੱਲੀ ਪ੍ਰਸ਼ਾਸਨ ਨੇ ਕੁਝ ਖਾਸ ਨਿਯਮ ਘੋਸ਼ਿਤ ਕੀਤੇ ਹਨ। ਇਸ ਸਾਲ ਸਿਰਫ ਗ੍ਰੀਨ ਕ੍ਰੈਕਰਸ ਹੀ ਆਗਿਅਤ ਹਨ ਅਤੇ ਇਸ ਲਈ ਸਿਰਫ ਉਹੀ ਪਟਾਕੇ ਖਰੀਦੇ ਅਤੇ ਵਰਤੇ ਜਾ ਸਕਦੇ ਹਨ ਜਿਨ੍ਹਾਂ ਕੋਲ ਨੀਰੀ ਸਰਟੀਫਿਕੇਟ ਅਤੇ ਵੈਧ ਕਿਊ ਆਰ ਕੋਡ ਹੋਵੇ। ਪਟਾਕੇ ਵੇਚਣ ਦੀ ਆਗਿਆ ਅੱਠ ਅਕਤੂਬਰ ਤੋਂ ਇੱਕੀ ਅਕਤੂਬਰ ਤੱਕ ਹੈ। ਦਿੱਲੀ ਵਿੱਚ ਪਟਾਕੇ ਜਲਾਉਣ ਦਾ ਸਮਾਂ ਵੀ ਸਖਤੀ ਨਾਲ ਨਿਰਧਾਰਿਤ ਕੀਤਾ ਗਿਆ ਹੈ। Diwali ਤੋਂ ਇੱਕ ਦਿਨ ਪਹਿਲਾਂ ਅਤੇ Diwali ਦੇ ਦਿਨ ਸਵੇਰੇ ਛੇ ਵਜੇ ਤੋਂ ਸੱਤ ਵਜੇ ਤੱਕ ਅਤੇ ਰਾਤ ਅੱਠ ਵਜੇ ਤੋਂ ਦਸ ਵਜੇ ਤੱਕ ਹੀ ਪਟਾਕੇ ਜਲਾਏ ਜਾ ਸਕਦੇ ਹਨ। ਸਟ੍ਰਿੰਗ ਕ੍ਰੈਕਰਸ ਜਾਂ ਲੜੀ ਵਾਲੇ ਪਟਾਕੇ ਪੂਰੀ ਤਰ੍ਹਾਂ ਬੈਨ ਹਨ। ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਗ੍ਰੀਨ ਕ੍ਰੈਕਰਸ ਕਿੱਥੋਂ ਖਰੀਦੇ ਜਾ ਸਕਦੇ ਹਨ? ਦਿੱਲੀ ਵਿੱਚ ਇੱਕ ਸੌ ਅਠਾਸੀ ਅਰਜ਼ੀਆਂ ਵਿੱਚੋਂ ਪ੍ਰਸ਼ਾਸਨ ਨੇ ਸਿਰਫ ਇੱਕ ਸੌ ਤਰੇਸਠ ਸ਼ਾਪਸ ਨੂੰ ਲਾਇਸੈਂਸ ਦਿੱਤਾ ਹੈ। ਸ਼ਾਰਦਾ ਛੱਬੀ, ਈਸਟ ਦਿੱਲੀ ਪੱਚੀ, ਨਾਰਥ ਈਸਟ ਦਿੱਲੀ ਇੱਕੀ, ਨਾਰਥ ਦਿੱਲੀ ਅਠਾਰਾਂ ਲਾਇਸੈਂਸ ਸ਼ਾਪ ਹਨ। ਨੋਇਡਾ ਵਾਸੀਆਂ ਲਈ ਵੀ ਈਸਟ ਦਿੱਲੀ ਦੀਆਂ ਆਥੋਰਾਈਜ਼ਡ ਸ਼ਾਪਸ ਤੋਂ ਪਟਾਕੇ ਖਰੀਦਣੇ ਦੀ ਆਗਿਆ ਹੈ। ਧਿਆਨ ਰੱਖੋ ਕਿ Diwali ਤੋਂ ਬਾਅਦ ਬਚਾ ਹੋਇਆ ਸਟਾਕ ਬਾਈ ਅਕਤੂਬਰ ਤੱਕ ਹੋਲਸੇਲਰਸ ਨੂੰ ਰਿਟਰਨ ਕਰਨਾ ਹੋਵੇਗਾ। ਦਿੱਲੀ ਪੁਲਿਸ ਇਸ ਦੀ ਖਾਸ ਨਿਗਰਾਨੀ ਕਰੇਗੀ। ਕੋਈ ਵੀ ਨਿਯਮਾਂ ਦੀ ਉਲੰਘਣਾ ਕਰਨ ਵਾਲਾ ਲਾਇਸੈਂਸ ਅਤੇ ਸ਼ਾਪ ਦੋਨਾਂ ਲਈ ਸਸਪੈਂਡ ਹੋ ਸਕਦਾ ਹੈ। ਇਸ ਲਈ ਇਸ Diwali ਸੁਰੱਖਿਅਤ ਅਤੇ ਈਕੋ ਫ੍ਰੈਂਡਲੀ ਤਰੀਕੇ ਨਾਲ ਮਨਾਓ। ਗ੍ਰੀਨ ਕ੍ਰੈਕਰਸ ਵਰਤੋਂ ਕਰੋ ਅਤੇ ਨਿਯਮਾਂ ਦਾ ਧਿਆਨ ਰੱਖੋ। ਹੈਪੀ ਅਤੇ ਸੇਫ Diwali. Diwali ਤੇ ਪ੍ਰਦੂਸ਼ਣ ਕੰਟਰੋਲ ਅਤੇ ਤਿਉਹਾਰ ਮਨਾਉਣ ਦੇ ਵਿਚਕਾਰ ਸੰਤੁਲਨ ਬਣਾਏ ਰੱਖਣ ਲਈ ਦਿੱਲੀ ਪ੍ਰਸ਼ਾਸਨ ਨੇ ਕੁਝ ਖਾਸ ਨਿਯਮ ਘੋਸ਼ਿਤ ਕੀਤੇ ਹਨ। ਇਸ ਸਾਲ ਸਿਰਫ ਗ੍ਰੀਨ ਕ੍ਰੈਕਰਸ ਹੀ ਆਗਿਅਤ ਹਨ।
ਅਤੇ ਇਸ ਲਈ ਸਿਰਫ ਉਹੀ ਪਟਾਕੇ ਖਰੀਦੇ ਅਤੇ ਵਰਤੇ ਜਾ ਸਕਦੇ ਹਨ ਜਿਨ੍ਹਾਂ ਕੋਲ ਨੀਰੀ ਸਰਟੀਫਿਕੇਟ ਅਤੇ ਵੈਧ ਕਿਊ ਆਰ ਕੋਡ ਹੋਵੇ। ਪਟਾਕੇ ਵੇਚਣ ਦੀ ਆਗਿਆ ਅੱਠ ਅਕਤੂਬਰ ਤੋਂ ਇੱਕੀ ਅਕਤੂਬਰ ਤੱਕ ਹੈ। ਦਿੱਲੀ ਵਿੱਚ ਪਟਾਕੇ ਜਲਾਉਣ ਦਾ ਸਮਾਂ ਵੀ ਸਖਤੀ ਨਾਲ ਨਿਰਧਾਰਿਤ ਕੀਤਾ ਗਿਆ ਹੈ। ਦੀਵਾਲੀ ਤੋਂ ਇੱਕ ਦਿਨ ਪਹਿਲਾਂ ਅਤੇ ਦੀਵਾਲੀ ਦੇ ਦਿਨ ਸਵੇਰੇ ਛੇ ਵਜੇ ਤੋਂ ਸੱਤ ਵਜੇ ਤੱਕ ਅਤੇ ਰਾਤ ਅੱਠ ਵਜੇ ਤੋਂ ਦਸ ਵਜੇ ਤੱਕ ਹੀ ਪਟਾਕੇ ਜਲਾਏ ਜਾ ਸਕਦੇ ਹਨ। ਸਟ੍ਰਿੰਗ ਕ੍ਰੈਕਰਸ ਜਾਂ ਲੜੀ ਵਾਲੇ ਪਟਾਕੇ ਪੂਰੀ ਤਰ੍ਹਾਂ ਬੈਨ ਹਨ। ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਗ੍ਰੀਨ ਕ੍ਰੈਕਰਸ ਕਿੱਥੋਂ ਖਰੀਦੇ ਜਾ ਸਕਦੇ ਹਨ? ਦਿੱਲੀ ਵਿੱਚ ਇੱਕ ਸੌ ਅਠਾਸੀ ਅਰਜ਼ੀਆਂ ਵਿੱਚੋਂ ਪ੍ਰਸ਼ਾਸਨ ਨੇ ਸਿਰਫ ਇੱਕ ਸੌ ਤਰੇਹਠ ਸ਼ਾਪਸ ਨੂੰ ਲਾਇਸੈਂਸ ਦਿੱਤਾ ਹੈ। ਸ਼ਾਰਦਾ ਛੱਬੀ, ਈਸਟ ਦਿੱਲੀ ਪੱਚੀ, ਨਾਰਥ ਈਸਟ ਦਿੱਲੀ ਇੱਕੀ, ਨਾਰਥ ਦਿੱਲੀ ਅਠਾਰਾਂ ਲਾਇਸੈਂਸ ਸ਼ਾਪ ਹਨ। ਨੋਇਡਾ ਵਾਸੀਆਂ ਲਈ ਵੀ ਈਸਟ ਦਿੱਲੀ ਦੀਆਂ ਆਥੋਰਾਈਜ਼ਡ ਸ਼ਾਪਸ ਤੋਂ ਪਟਾਕੇ ਖਰੀਦਣੇ ਦੀ ਆਗਿਆ ਹੈ। ਧਿਆਨ ਰੱਖੋ ਕਿ ਦੀਵਾਲੀ ਤੋਂ ਬਾਅਦ ਬਚਾ ਹੋਇਆ ਸਟਾਕ ਬਾਈ ਅਕਤੂਬਰ ਤੱਕ ਹੋਲਸੇਲਰਸ ਨੂੰ ਰਿਟਰਨ ਕਰਨਾ ਹੋਵੇਗਾ। ਦਿੱਲੀ ਪੁਲਿਸ ਇਸ ਦੀ ਖਾਸ ਨਿਗਰਾਨੀ ਕਰੇਗੀ। ਕੋਈ ਵੀ ਨਿਯਮਾਂ ਦੀ ਉਲੰਘਣਾ ਕਰਨ ਵਾਲਾ ਲਾਇਸੈਂਸ ਅਤੇ ਸ਼ਾਪ ਦੋਨਾਂ ਲਈ ਸਸਪੈਂਡ ਹੋ ਸਕਦਾ ਹੈ। ਇਸ ਲਈ ਇਸ ਦੀਵਾਲੀ ਸੁਰੱਖਿਅਤ ਅਤੇ ਈਕੋ ਫ੍ਰੈਂਡਲੀ ਤਰੀਕੇ ਨਾਲ ਮਨਾਓ। ਗ੍ਰੀਨ ਕ੍ਰੈਕਰਸ ਵਰਤੋਂ ਕਰੋ ਅਤੇ ਨਿਯਮਾਂ ਦਾ ਧਿਆਨ ਰੱਖੋ। ਹੈਪੀ ਅਤੇ ਸੇਫ ਦੀਵਾਲੀ।